ਇਹ ਮੇਲਾ ਜਿਹੜਾ ਹੈਗਾ ਸਾਡੇ ਵੱਡੇ ਵੀਰ ਪੱਟੀਪੜੀ ਵਾਲਾ ਤੇ ਜਰਨੈਲ ਕੁਮਾਨ ਜੀ ਤੇ ਕਨੈਲ ਸਿਵਿਆ ਜੀ ਤੇ ਨਾਰਥ ਨਾਰਥ ਸਾਡੇ ਮਿਲ ਕੇ ਸੇਵਾ ਸਿੰਘ ਨਾਰਥ ਤੇ ਹੋਰ ਬਹੁਤ ਸਾਰੇ ਸੱਜਣਾਂ ਦਾ ਮੈਂ ਕਿਹਦੇ ਕਿਤਾ ਨਾਮ ਲਵਾਂ ਤੇ ਉਹਨਾਂ ਦੀ ਮਤਲਬ ਜਿਹੜੀ ਹੈਗੀ ਸਮੁੱਚੀ ਟੀਮ ਜਿਹੜੀ ਹੈਗੀ ਆ ਉਹ ਇਸ ਮੇਲੇ ਨੂੰ ਜਿਹੜਾ ਹੈਗਾ ਉਹ ਪਰਫੁੱਲਤ ਕਰਨ ਦੇ ਵਿੱਚ ਲੱਗੀ ਹੀ ਆ ਇਹ ਇਸ ਮੇਲੇ ਦਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਜਿਹੜੀ ਸਾਡੀ ਗੀਤਕਾਰੀ ਹੈ ਨਾ ਉਹ ਥੋੜਿਆ ਨਿਹਗਰਵਾਲ ਜਾ ਰਹੀ ਸੀ ਸਾਡੀ ਅਸੀਂ ਪੰਜਾਬ ਪੰਜਾਬੀ ਔਰ ਪੰਜਾਬੀਅਤ ਨੂੰ ਥੋੜਾ ਭੁੱਲਦੇ ਜਾ ਰਹੇ ਸੀਗੇ ਮਾਡਰਨ ਜਿਹੜੇ ਗੀਤਕਾਰ ਸੀਗੇ ਉਹਨਾਂ ਨੇ ਸਾਡੇ ਇਹ ਇਹਨੂੰ ਥੋੜਾ ਜਿਹਾ ਜਿਹੜਾ ਹੈਗਾ ਰੰਗਤ ਜਿਹੜੀ ਹੈਗੀ ਉਹ ਖਰਾਬ ਕਰਤੀ ਸੀਗੀ ਔਰ ਉਸ ਤੋਂ ਬਾਅਦ ਜਿਹੜੇ ਉਸ ਤੋਂ ਪਹਿਲਾਂ ਵਾਲੇ ਜਿਹੜੇ ਗੀਤਕਾਰ ਸੀ ਜਿਹੜੇ ਬਹੁਤ ਸੁਲਝੇ ਹੋਏ ਗੀਤਕਾਰ ਜਿਨ੍ਹਾਂ ਦੇ ਲਿਖੀ ਹੋਈਆਂ ਲਿਖਤਾਂ ਜਿਹੜੀਆਂ ਅੱਜ 30 30 ਸਾਲ 40 40 ਸਾਲ ਹੋ ਗਏ ਉਹ ਚੱਲ ਰਹੀਆਂ ਨੇ ਅੱਜ ਰਿਸ਼ਤਿਆਂ ਦੇ ਗੀਤ ਹਨ ਇਸ਼ਕ ਮਜਾਜੀ ਦੇ ਮਤਲਬ ਪਰਦਿਆਂ ਦੇ ਵਿੱਚ ਮਲ ਕੇ ਗੀਤ ਹੈ ਨਾ ਤੇ ਹਾਸੇ ਠੱਠਿਆਂ ਦੇ ਗੀਤ ਉਹ ਉਹ ਅਸੀਂ ਮਤਲਬ ਜਿਹੜੇ ਹੈਗੇ ਉਹ ਉਹਨਾਂ ਤੋਂ ਥੋੜਾ ਮਤਲਬ ਬਿਸਰਗੇ ਸੀਗੇ ਔਰ ਉਹ ਉਹ ਗੀਤਕਾਰ ਜਿਨ੍ਹਾਂ ਨੇ ਬਹੁਤ ਕੁਝ ਲਿਖਿਆ ਠੀਕ ਨਹੀਂ ਉਹਨਾਂ ਦੀਆਂ ਜਿਹੜੀਆਂ ਆਰਥਿਕ ਜਿਹੜਾ ਪੱਖ ਹੈ ਉਹ ਬਹੁਤ ਜ਼ਿਆਦਾ ਮਤਲਬ ਕਮਜ਼ੋਰ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਮਾਨ ਸਨਮਾਨ ਦੇਣ ਲਈ ਸਾਰੇ ਗੀਤਕਾਰ ਜਿਹੜੇ ਹੈਗੇ ਨੇ ਉਹ ਇਕੱਠੇ ਹੋਏ ਨੇ ਤੇ ਇਹਦਾ ਮੇਨ ਮਕਸਦ ਇਹ ਹੀ ਆ ਕਿ ਜਿਹੜੇ ਸਾਡੇ ਗੀਤਕਾਰ ਨੇ ਉਹ ਉਹਨਾਂ ਦੇ ਨਾਲ ਸਾਰੇ ਆਪਸ ਵਿੱਚ ਇੱਕ ਪਰਿਵਾਰ ਦੀ ਤਰ੍ਹਾਂ ਇੱਕ ਦੂਜੇ ਨਾਲ ਦੁੱਖ ਸਾਂਝਾ ਕਰਨ ਔਰ ਜੋ ਸਮੱਸਿਆਵਾਂ ਨੇ ਉਹ ਸਾਰੀਆਂ ਉੱਥੇ ਜੜੀਆਂ ਹੈਗੀਆਂ ਉਹ ਇੱਕ ਦੂਸਰ ਨੂੰ ਦੱਸਣ ਤੇ ਤਰੀਕ ਦੱਸ ਦੇ ਸਰ ਇਹ ਜਿਹੜਾ ਮੇਲਾ ਹੈ ਇਹ ਪੰਜਾਬੀ ਭਵਨ ਲੁਧਿਆਣਾ ਹੋ ਰਿਹਾ ਜਿੱਥੇ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਹੁੰਦਾ ਸੀ ਕਿਸੇ ਦਿਨ ਤੇ ਉੱਥੇ ਇਹ ਹੋ ਰਿਹਾ ਜੀ 22 ਫਰਵਰੀ 2025 ਨੂੰ ਤੇ ਸਭ ਤੋਂ ਮਤਲਬ ਕਿ ਸਾਡਾ ਸੁਨੇਹਾ ਹੈ ਕਿ ਉਹ ਹਮ ਹਮਾ ਕੇ ਉੱਥੇ ਪਹੁੰਚੋ ਜਿੰਨੇ ਵੀ ਕਲਾ ਪ੍ਰੇਮੀ ਨੇ ਸਭ ਲਈ ਮਤਲਬ ਇਹ ਜਿਹੜਾ ਉੱਥੇ ਸਭ ਨੂੰ ਸੱਦਾ ਹੈਗਾ ਔਰ ਸਭ ਦਾ ਮਤਲਬ ਜਿਹੜਾ ਹੈਗਾ ਉਹ ਚਾਹ ਪਾਣੀ ਦਾ ਰੋਟੀ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ ਤੇ ਇਹ ਵੀ ਮੈਂ ਸੁਨੇਹਾ ਦੇਣਾ ਚਾਹਨਾ ਕਿ ਮਤਲਬ ਉੱਥੇ ਤੁਹਾਡਾ ਪੂਰੀ ਤੁਹਾਡੀ ਇੱਜ਼ਤ ਹੋਏਗੀ ਜਿਸ ਤਰ੍ਹਾਂ ਕਹਿੰਦੇ ਆਏ ਸੱਜਣ ਕਾ ਆਦਰ ਨਹੀਂ ਤੁਰਤ ਨਾ ਪੁੱਛੀ ਬਾਤ ਤુલਸੀ ਆਸੇ ਮਿੱਤਰ ਕਿ ਸਿਰ ਮੇਂ ਡਾਲੋ ਖਾਕ ਤੇ ਅਸੀਂ ਸਮਝਦੇ ਆ ਕਿ ਮਤਲਬ ਜੋ ਵੀ ਸਾਡੇ ਸੱਜਣ ਬੇਲੀ ਆਉਣੇ ਨੇ ਦੂਰੋਂ ਨੇੜਿਓ ਤੇ ਉਹਨਾਂ ਲਈ ਅਸੀਂ ਜਿਹੜਾ ਹੈਗਾ ਇਦਾਂ ਦਾ ਵੀ ਜਿਹੜਾ ਹੈਗਾ ਲੰਗਰ ਦਾ ਵੀ ਜਿਹੜਾ ਹੈਗਾ ਉਹਨਾਂ ਦੇ ਰੋਟੀ ਪਾਣੀ ਦਾ ਵੀ ਅਸੀਂ ਸਾਰਾ ਪ੍ਰੋਗਰਾਮ ਕੀਤਾ ਹੋਇਆ ਹੈ। ਸਨਾਂ ਦਾ ਮੈਂ ਹਾਂ ਤੁਹਾਡਾ ਆਪਣਾ ਗੀਤਕਾਰ ਤੇ ਗਾਇਕ ਕਰਨੈਲ ਸੀਵੀ ਆ ਤੇ ਅੱਜ ਤੁਹਾਡੇ ਨਾਲ ਦੋ ਗੱਲਾਂ ਕਰਨੀਆਂ ਨੇ ਮੇਲਾ ਗੀਤਕਾਰਾਂ ਦਾ ਜੋ 22 ਫਰਵਰੀ 2025 ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿੜੇ ਦੇ ਵਿੱਚ ਹੋ ਰਿਹਾ ਜੀ ਉਹਦੇ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਨੇ ਅੱਜ ਅਸੀਂ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਉੱਥੇ ਸਤਪਾਲ ਭੰਗੂ ਜੀ ਬਹੁਤ ਹੀ ਕਮਾਲ ਦੇ ਆਰਟਿਸਟ ਨੇ ਬੁਰਸ਼ ਦੇ ਕਲਾਕਾਰ ਨੇ ਉਹ ਬੁਰਸ਼ ਨਾਮ ਹਰ ਰੋ ਦੇ ਵਿੱਚ ਜਾਨਵਾਦੰਦੇ ਨੇ ਅੱਜ ਉਹਨਾਂ ਦੇ ਸਟੂਡੀਓ ਸਟੂਡੀਓ ਭੰਗੂ 7 ਸਟੂਡੀਓ ਉੱਥੇ ਅਸੀਂ ਬੈਠੇ ਹਾਂ ਜੀ ਤੇ ਇਸ ਪਵਿੱਤਰ ਧਰਤੀ ਤੋਂ ਆਪਣੇ ਏਰੀਏ ਦੇ ਜਿੰਨੇ ਸਮੂਹ ਕਲਾਕਾਰ ਨੇ ਗੀਤਕਾਰ ਨੇ ਕਿਸੇ ਵੀ ਤਰ੍ਹਾਂ ਦੇ ਨਾਲ ਜੁੜੇ ਹੋਏ ਨੇ ਚਾਹੇ ਉਹ ਸੰਗੀਤਕਾਰ ਆ ਗੀਤਕਾਰ ਆ ਗਾਇਕਾ ਜਾਂ ਕਲਾਕਾਰ ਆ ਕਿਸੇ ਵੀ ਤਰ੍ਹਾਂ ਦਾ ਉਹਦੇ ਵਿੱਚ ਕਲਾ ਉਹਨੂੰ ਬੇਨਤੀ ਕਰਨ ਲੱਗੇ ਆ ਬਈ 22 ਫਰਵਰੀ 2025 ਨੂੰ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਪਹੁੰਚਿਓ ਉੱਥੇ ਸਮੂਹ ਸੰਸਾਰ ਦੇ ਵਿੱਚੋਂ ਪੂਰੇ ਸੰਸਾਰ ਪੂਰੀ ਦੁਨੀਆ ਦੇ ਵਿੱਚੋਂ ਜਿਨ੍ਹਾਂ ਨਾਮਵਰਗੀਤਕਾਰ ਨੇ ਉੱਥੇ ਇਕੱਠੇ ਹੋ ਰਹੇ ਨੇ ਇਹ ਦੁਨੀਆ ਦਾ ਪਹਿਲਾ ਮੇਲਾ ਹੋ ਰਿਹਾ ਜਿੱਥੇ ਪੰਜਾਬੀ ਦੇ ਨਾਮਵਰਗੀਤਕਾਰ ਇਕੱਠੇ ਹੋ ਕੇ ਆਪਣੀ ਜੋ ਉਹਨਾਂ ਨੂੰ ਜ਼ਿੰਦਗੀ ਵਿੱਚ ਸਮੱਸਿਆਵਾਂ ਆ ਰਹੀਆਂ ਨੇ ਜਾਂ ਕੋਈ ਗਰੀਬਗੀਤਕਾਰ ਆ ਉਹਦਾ ਕਿਵੇਂ ਨਾ ਕਿਵੇਂ ਅਸੀਂ ਜਾਂ ਫਿਰ ਬੁਢਾਪੇ ਦੇ ਵਿੱਚ ਆ ਕੇ ਬਹੁਤ ਔਖਾ ਹੋ ਜਾਂਦਾ ਤੇ ਉਹਨਾਂ ਨੂੰ ਲਈ ਅਸੀਂ ਸਰਕਾਰ ਤੋਂ ਕੁਝ ਮੰਗਾਂ ਰੱਖਣੀਆਂ ਨੇ ਉਸ ਲਈ ਇਕੱਠੇ ਹੋ ਰਹੇ ਹਾਂ ਤੇ ਨਾਲ ਦੀ ਨਾਲ ਮਨੋਰੰਜਨ ਦਾ ਪ੍ਰੋਗਰਾਮ ਵੀ ਰੱਖਿਆ ਹੈ ਉੱਥੇ ਅਸੀਂ ਤੇ ਆਸ ਕਰਦੇ ਹਾਂ ਵੀ ਤੁਸੀਂ ਹੌਮ ਹਮਾ ਕੇ ਪਹੁੰਚੋਗੇ ਬਹੁਤ ਬਹੁਤ ਧੰਨਵਾਦ ਜੀ ਇਹ ਗੀਤ ਕਰਨ ਤੋਂ ਇਲਾਵਾ ਕਲਾਕਾਰ ਵੀ ਆ ਰਹੇ ਨੇ ਅਸੀਂ ਹਰ ਪੰਜਾਬੀ ਨੂੰ ਸੱਦਾ ਦੇ ਰਹੇ ਹਾਂ ਜੀ ਉਹਦੇ ਵਿੱਚ ਹਰ ਕੋਈ ਆ ਸਕਦਾ ਜੀ ਉਸ ਮੇਲੇ ਵਿੱਚ ਕੋਈ ਕਈ ਇਹ ਫਲਾ ਰਹੇ ਨੇ ਪਤਾ ਨਹੀਂ ਕਿੰਨੀ ਕਿ ਐਂਟਰੀ ਫੀਸ ਹੋਊਗੀ ਬਿਲਕੁਲ ਫ੍ਰੀ ਆ ਜੀ ਤੇ ਉੱਥੇ ਕਿਸੇ ਤੋਂ ਅਸੀਂ ਇਹ ਮੇਲਾ ਹੋਊਗਾ ਜੀ ਜਿਹਦੇ ਵਿੱਚ ਅਸੀਂ ਕਿਸੇ ਦੀ ਕੋਈ ਪਰਚੀ ਨਹੀਂ ਕੱਟ ਰਹੇ ਕਿਸੇ ਨੂੰ ਡੋਨੇਸ਼ਨ ਦੇਣ ਲਈ ਨਹੀਂ ਕਹਿ ਰਹੇ ਤੇ ਇਹ ਬਿਲਕੁਲ ਬਿਨਾਂ ਕਿਸੇ ਪਰਚੀ ਕੱਟਣ ਤੋਂ ਮੇਲਾ ਕਰਵਾ ਰਹੇ ਹਾਂ ਜੀ ਕਿਸੇ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਜਾਊਗਾ ਤੁਹਾਡੇ ਵੱਲ ਜਿੰਨੇ ਵੀ ਗੀਤਕਾਰ ਪਹੁੰਚ ਰਹੇ ਸਾਰਿਆਂ ਦਾ ਸਨਮਾਨ ਹੈ ਜੀ ਉਹ ਉੱਥੇ ਬਕਾਇਦਾ ਤੌਰ ਤੇ ਕਿਸੇ ਦਾ ਸਪੈਸ਼ਲ ਸਨਮਾਨ ਨਹੀਂ ਕਰ ਰਹੇ ਰੱਖਿਆ ਨਹੀਂ ਗਿਆ ਪਰ ਇਹ ਗੀਤਕਾਰੀ ਦੇ ਬਾਬਾ ਪੋੜ ਬਾਪੂ ਦੇਵ ਤਰੀਕੇ ਵਾਲੇ ਉਹਨਾਂ ਦੀ ਯਾਦ ਨੂੰ ਸਮਰਪਤਾ ਜੀ ਤੇ ਸਾਡੇ ਸਤਿਕਾਰਯੋਗ ਸ਼੍ਰੀ ਜਰਨੈਲ ਕਮਾਨ ਸਾਹਿਬ ਪੱਟੀਪੜੀ ਵਾਲਾ ਛੇ ਰਾਣਵਾ ਸੇਵਾ ਸਿੰਘ ਜੀ ਨੌਰਥ ਅਮਨ ਫੁੱਲਾਵਾਲ ਤੇ ਹੋਰ ਬਹੁਤ ਸਾਰੇ ਸੱਜਣ ਬੇਲੀ ਹਾਕਮ ਬਖਤਰੀ ਵਾਲਾ ਜੀ ਜਸਵੰਤ ਸੰਧੀਲਾ ਜੀ ਪਾਲੀ ਦੇਤਵਾਲੀਆ ਜੀ ਸਾਰਿਆਂ ਦੀ ਸਮੂਚੀ ਟੀਮ ਦੀ ਕਾਰਗੁਜ਼ਾਰੀ ਦੇ ਨਾਲ ਉਹਨਾਂ ਦੀ ਮਿਹਨਤ ਦੇ ਨਾਲ ਇਹ ਮੇਲਾ ਸੀ ਲਾਉਣ ਜਾ ਰਹੇ ਹਾਂ ਪੰਜਾਬੀ ਪਵਨ ਲੁਧਿਆਣਾ ਦੇ ਵਿੜੇ ਦੇ ਵਿੱਚ ਲੰਬੇ ਸਮੇਂ ਤੋਂ ਤੁਸੀਂ ਗੀਤ ਲਿਖ ਰਹੇ ਹੋ ਤੇ ਅੱਜ ਕੱਲ੍ਹ ਦੇ ਗੀਤਕਾਰਾਂ ਨੂੰ ਕੀ ਸੁਨੇਹਾ ਸੜ ਦੇਖੋ ਜੀ ਇਹੀ ਅਸੀਂ ਉੱਥੇ ਤਾਰਾ ਮਾਰਦਿਆਂ ਨੇ ਉੱਥੇ ਇਹੀ ਔਕਾ ਦੇਣਾ ਬਈ ਕੋਈ ਵੀ ਜਿਹੜਾ ਤੁਸੀਂ ਗੀਤ ਲਿਖਦੇ ਹੋ ਉਹ ਪਹਿਲਾਂ ਆਪਣੀ ਮਾਂ ਨੂੰ ਸੁਣਾਓ ਫਿਰ ਆਪਣੀ ਭੈਣ ਨੂੰ ਸੁਣਾਓ ਜੇ ਬੈਹੇ ਹੋ ਤਾਂ ਆਪਣੀ ਘਰ ਵਾਲੀ ਨੂੰ ਸੁਣਾਓ ਜੇ ਤੁਹਾਡੇ ਧੀ ਆ ਤਾਂ ਆਪਣੀ ਧੀ ਨੂੰ ਵੀ ਸੁਣਾਓ ਉਹ ਇਹ ਸੈਂਸਰ ਬੋਰਡ ਦਾ ਕੰਮ ਕਰਦੇ ਨੇ ਜੇ ਅਸੀਂ ਆਪਣੀ ਮਾਂ ਕੋਲ ਭੈਣ ਕੋਲ ਧੀ ਕੋਲ ਬਹਿ ਕੇ ਜਿਹੜਾ ਗੀਤ ਸੁਣਾ ਸਕਦੇ ਆ ਆਪਣੀ ਘਰ ਵਾਲੀ ਕੋਲ ਗਾ ਸਕਦੇ ਆ ਸੁਣਾ ਸਕਦੇ ਆ ਉਹ ਦੁਨੀਆ ਦੇ ਕੋਨੇ-ਕੋਨੇ ਵਿੱਚ ਗੂੰਜੂਗਾ ਹੀ ਗੂੰਜੂਗਾ। ਅੱਜ ਕੱਲ੍ਹ ਦੇ ਕੁਝ ਗੀਤਕਾਰ ਜ਼ਿਆਦਾ ਹਥਿਆਰਾਂ ਨੂੰ ਪ੍ਰਮੋਟ ਕਰ ਰਹੇ ਨੇ। ਉਹਨਾਂ ਵਾਰ ਕੀ ਕਰੋਗੇ ਤੁਸੀਂ? ਦੇਖੋ ਜੀ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਕਈ ਵਾਰ ਫਿਰ ਹਥਿਆਰਾਂ ਦਾ ਹੀ ਸ਼ਿਕਾਰ ਖੁਦ ਬਣ ਜਾਂਦੇ ਨੇ। ਉਹਦਾਂ ਦੀ ਚੀਜ਼ ਪਰੋਸ ਕੇ ਦਿਓ ਜਿਦੇ ਨਾਲ ਸਮਾਜ ਨੂੰ ਅਸੀਂ ਸੱਭਿਆਚਾਰ ਨੂੰ ਬਚਾਉਣਾ ਨਾ ਕਿ ਸੱਭਿਆਚਾਰ ਨੂੰ ਅਸੀਂ ਰੋੜਨਾ। ਸੋ ਮੇਰੀ ਬੇਨਤੀ ਆ ਵੀ ਇਹ ਹਥਿਆਰਾਂ ਨੂੰ ਨਸ਼ਿਆਂ ਨੂੰ ਕਿਸੇ ਵੀ ਈਦਾਂ ਦੀ ਟੰਗ ਨੂੰ ਪ੍ਰਮੋਟ ਨਾ ਕਰੋ ਕਿਉਂ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਬਹੁਤ ਪੁਛਤਾਇਆ ਜਾਊਗਾ ਜੀ ਕਿਉਂਕਿ ਬਹੁਤ ਸਾਰੇ ਉਹ ਸਾਡੇ ਸੰਗੀ ਸਾਥੀ ਜਿਹੜੇ ਹਥਿਆਰਾਂ ਨੂੰ ਪ੍ਰਮੋਟ ਕਰਦੇ ਸੀ ਉਹ ਫਿਰ ਹਥਿਆਰਾਂ ਦੇ ਸ਼ਿਕਾਰ ਬਣੇ ਨੇ ਕਿਉਂਕਿ ਮੈਂ ਕਿਸੇ ਵਿਸ਼ੇਸ਼ ਦਾ ਨਾਮ ਨਹੀਂ ਲੈਣਾ ਸੋ ਗਰੇਜ ਕਰੋ ਹਥਿਆਰਾਂ ਤੋਂ ਨਸ਼ਿਆਂ ਨੂੰ ਇਹਨਾਂ ਨੂੰ ਪ੍ਰਮੋਟ ਕਰਨ ਦਾ ਕੋਈ ਫਾਇਦਾ ਨਹੀਂ ਗੀਤ ਸੰਗੀਤ ਆ ਮਨੋਰੰਜਨ ਦਾ ਐਸਾ ਗੀਤ ਲਿਖੋ ਜਿਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਤੁਹਾਨੂੰ ਯਾਦ ਕਰਨ ਵੇ ਯਾ ਕੋਈ ਗੀਤ ਲਿਖਿਆ ਸੀ ਕਿ ਉਹ ਇਹਨਾਂ ਨੂੰ ਸੀਧ ਮਿਲ ਗਿਆ। ਜੀ ਜੀ। ਹਾਂਜੀ ਮੈਂ ਐਸਐਸਐਨ ਪ੍ਰੋਫੈਸਰ ਕਮਲ ਕਿਸ਼ੋਰ گورਨਮੈਂਟ ਕਾਲਜ ਫਾਰ ਗਰਲਜ਼ ਮਲੇਰ ਕੋਲਾ। ਹਾਂਜੀ। ਇਹ ਮੈਨੂੰ ਕਰਨੈਲ ਸੇਵਿਆ ਜੀ ਤੋਂ ਪਤਾ ਲੱਗਿਆ ਵੀ ਜਿਹੜਾ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਹੋਣ ਜਾ ਰਿਹਾ। ਇਹ ਬੜਾ ਹੀ ਇੱਕ ਵਧੀਆ ਉਪਰਾਲਾ ਇਹਨਾਂ ਦਾ। ਇਹ ਸਾਡੇ ਇਲਾਕੇ ਲਈ ਮਾਣ ਦੀ ਗੱਲ ਆ ਕਿਉਂਕਿ ਸਾਡੇ ਇਲਾਕੇ ਦੇ ਵਿੱਚ ਬੜੇ ਹੀ ਜਿਹੜੇ ਆ ਬੇਸ਼ੁਮਾਰ ਜਿਹੜੇ ਆ ਉੱਚ ਪਾਇਦਾਰ ਦੇ ਜਿਹੜੇ ਗੀਤਕਾਰ ਨੇ ਜਿਨ੍ਹਾਂ ਵਿੱਚ ਸਾਡੇ ਕਰਨੈਲ ਸੀਬਿਆ ਜੀ ਨੇ ਸ਼ੇਰ ਰਣਵਾ ਜੀ ਨੇ ਅਨਿਲ ਵਦੇਗੜ੍ਹ ਤੇ ਤੋਂ ਬਿਨਾ ਹੋਰ ਵੀ ਸਾਡੇ ਇਲਾਕੇ ਦੇ ਬਹੁਤ ਮਿਆਰੀ ਗੀਤਕਾਰ ਨੇ ਜਿਨ੍ਹਾਂ ਨੇ ਪੰਜਾਬੀ ਕਲਚਰ ਨੂੰ ਪਰਪੋਲਿਤ ਕਰਨ ਚ ਵੱਡਾ ਰੋਲ ਪੇ ਕੀਤਾ ਤੇ ਇਹ ਜਿਹੜਾ ਮੇਲਾ ਲੁਧਿਆਣਾ ਆ ਹੋ ਰਿਹਾ ਉਹਦੇ ਚ ਵੱਡੇ ਮਾਨ ਦੀ ਗੱਲ ਇਹ ਵੀ ਆ ਕਿਉਂਕਿ ਜਿਹੜਾ ਲੁਧਿਆਣਾ ਸ਼ਹਿਰ ਆ ਉਹ ਸਾਹਿਬ ਲੁਧਿਆਣਵੀ ਨੂੰ ਜਿਹੜਾ ਸੰਬੰਧਤ ਹੈਗਾ ਸਾਹਿਬ ਲੁਧਿਆਣਵੀ ਜੀ ਇੱਕ ਵੱਡੇ ਗੀਤਕਾਰ ਸੀ ਜਿਨ੍ਹਾਂ ਨੇ ਫਿਲਮ ਇੰਡਸਟਰੀ ਦੇ ਵਿੱਚ ਜਿਹੜਾ ਬੜਾ ਨਾਮ ਰੋਸ਼ਨ ਕੀਤਾ ਲੁਧਿਆਣੇ ਦਾ ਤੇ ਪੰਜਾਬ ਦਾ ਏ ਮੈਨੂੰ ਜਿਹੜਾ ਇੱਕ ਯਾਦ ਆਉਂਦਾ ਕਿ ਜਦੋਂ ਪਹਿਲਾਂ ਜਦੋਂ ਫਿਲਮ ਇੰਡਸਟਰੀ ਦੇ ਟੇ ਹੁੰਦੇ ਸੀ ਜਦੋਂ ਆਪਣਾ ਰੇਡੀਓ ਦੇ ਗੀਤ ਟੈਲੀਕਾਸ ਹੁੰਦੇ ਸੀ ਉਹਦੇ ਵਿੱਚ ਜ਼ਿਆਦਾਤਰ ਸੰਗੀਤਕਾਰ ਦਾ ਨਾਮ ਦਿੱਤਾ ਜਾਂਦਾ ਸੀ ਤੇ ਸ਼ਾਹਿਦ ਲੁਧਿਆਣਵੀ ਜੀ ਪਹਿਲੇ ਵਿਅਕਤੀ ਸੀ ਜਿਨ੍ਹਾਂ ਨੇ ਗੀਤਕਾਰ ਦਾ ਨਾਮ ਵੀ ਜਿਹੜਾ ਉੱਥੇ ਅਨਾਉਂਸ ਕਰਨ ਲਈ ਗੱਲ ਕੀਤੀ ਸੀ ਤੇ ਮੈਂ ਜਿਹੜਾ ਇਹਦਾ ਉਪਰਾਲਾ ਹੈਗਾ ਨਾ ਗੀਤਕਾਰਾਂ ਦਾ ਮੈਂ ਇਹਨਾਂ ਨੂੰ ਵਧਾਈ ਦੇਣਾ ਵੀ ਇਹ ਜਿਹੜਾ ਇੱਕ ਜਿਹੜੀ ਮਿਆਰੀ ਕੰਮ ਹੈਗਾ ਤੇ ਜੋ ਹੁਣ ਆਪਾਂ ਦੇਖਦੇ ਆ ਜਿਹੜਾ ਕਲਚਰ ਜਿਹੜਾ ਕਿਤੇ ਨਾ ਕਿਤੇ ਜਿਹੜਾ ਮਿਸ ਹੋ ਰਿਹਾ ਜਿਹੜਾ ਜੋ ਗੀਤਾਂ ਦੇ ਵਿੱਚ ਨਸ਼ਿਆਂ ਦਾ ਰੁਝਾਨ ਵਧ ਰਿਹਾ ਇਹ ਤੋਂ ਬਿਨਾ ਜਿਹੜਾ ਹਧਿਆਰ ਕਲਚਰ ਨੂੰ ਪ੍ਰਮੋਟ ਕਰਦੇ ਆ ਇਹ ਸਾਰੇ ਇੱਕ 네ਗਟਿਵ ਗੱਲ ਆ ਜਿਹੜੀ ਸਾਡੀ ਯੂਥ ਨੂੰ 네ਗਟਿਵ ਪਾਸੇ ਲੈ ਜਾਂਦੀ ਹੈ ਇਸ ਲਈ ਇਹ ਜੋ ਜਿਹੜੇ ਸਾਡੇ ਗੀਤਕਾਰ ਹੈਗੇ ਆ ਸਾਡੇ ਇਲਾਕੇ ਦੇ ਇੱਕ ਚੰਗਾ ਕੰਮ ਕਰਦੇ ਆ ਉਹਦੇ ਨਾਲ ਜਿਹੜੀ ਸੱਭਿਆਚਾਰਕ ਜਿਹੜੀ ਸਾਂਝ ਪੈਦਾ ਹੁੰਦੀ ਹੈ ਸੱਭਿਆਚਾਰਕ ਸਾਂਝ ਪੈਦਾ ਹੋਣ ਨਾਲ ਜਿਹੜਾ ਸਾਡਾ ਪੁਰਾਣਾ ਕਲਚਰ ਰਵਾਈਵ ਹੋਏਗਾ ਤੇ ਉਹਦੇ ਚ ਇਸ ਨਸ਼ਿਆਂ ਦੀ ਹੋੜ ਦੇ ਵਿੱਚ ਜਿਹੜਾ ਅਸੀਂ ਪੁਰਾਣੇ ਆਪਣੇ ਵਿਰਸੇ ਤੋਂ ਟੁੱਟ ਚੁੱਕੇ ਆ ਉਹਨੂੰ ਦੁਬਾਰਾ ਰਵਾਈ ਪਰਾਂ ਚ ਵੱਡਾ ਰੋਲ ਪਲੇ ਕਰਨਗੇ ਇਸ ਤਰ੍ਹਾਂ ਸਾਡੇ ਲੁਧਿਆਣੇ ਤੋਂ ਗੁਰਪ੍ਰਭਜਨ ਸਿੰਘ ਦੀ ਗੱਲ ਹੈਗੇ ਨੇ ਜਿਹਦੇ ਜਿੰਨੇ ਵੀ ਮੈਰੀ ਰਾਈਟਰ ਹੈਗੇ ਆ ਉਹ ਇਸ ਪੱਖ ਸੇ ਜਿਹੜਾ ਇਹਨਾਂ ਦਾ ਬਹੁਤ ਵਧੀਆ ਪ੍ਰਭਾ ਲ ਮੈਂ ਸਾਰੇ ਗੀਤਕਾਰ ਭਰਾਵਾਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ ਤੇ ਇਹ ਹੋਰ ਤਰੱਕੀ ਕਰਨ ਤੇ ਇਸ ਇਹ ਮੇਲਾ ਪੂਰੀ ਤਰ੍ਹਾਂ ਦੇ ਕਾਮਯਾਬ ਹੋਵੇ ਤੇ ਮੈਂ ਦਰਸ਼ਕਾਂ ਨੂੰ ਇਹ ਗੁਜਾਰਿਸ਼ ਕਰਦਾ ਤੇ ਉਹ ਹੁਮਮਾ ਕੇ 22 ਤਰੀਕ ਨੂੰ ਇਸ ਵਿੱਚ ਮੇਲੀ ਸ਼ਰਕਤ ਕਰਨ ਬਹੁਤ ਬਹੁਤ ਸ਼ੁਕਰੀਆ